ਪੁਲਿਸ ਨਾਕੇ ਤੋਂ ਮਹਿਜ਼ 100 ਮੀਟਰ ਦੀ ਦੂਰੀ ਤੇ ਲੁੱਟ-ਖੋਹ ਹੋ ਗਈ, ਪਰ ਹੈਰਾਨੀ ਵਾਲੀ ਗੱਲ ਇਹ ਹੈ ਕਿ ਪੁਲਿਸ ਨੂੰ ਇਸ ਦੀ ਕੋਈ ਭਿਣਕ ਨਾ ਲੱਗੀ। ਭਾਵੇਂ ਲੁਟੇਰਾ ਪੁਲਿਸ ਦੇ ਲੰਮੇ ਹੱਥਾਂ ਤੋਂ ਦੂਰ ਹੈ, ਪਰ ਇਹ ਲੁਟੇਰਾ ਤੀਜੀ ਅੱਖ ਤੋਂ ਨਹੀਂ ਬਚ ਸਕਿਆ ਤੇ ਇਸ ਦੀ ਸਾਰੀ ਵਾਰਦਾਤ ਨੇੜੇ ਦੇ ਇੱਕ ਸੀਸੀਟੀਵੀ 'ਚ ਕੈਦ ਹੋ ਗਈ। ਫਰੀਦਕੋਟ ਦੇ ਸੇਠੀ ਚੌਂਕ 'ਚ ਦਿਨ ਦਿਹਾੜੇ ਭਰੇ ਬਾਜ਼ਾਰ 'ਚ ਇੱਕ ਮੋਟਰਸਾਈਕਲ ਸਵਾਰ ਲੁਟੇਰੇ ਨੇ ਇੱਕ ਔਰਤ ਦੇ ਕੰਨਾਂ ਦੀਆਂ ਵਾਲੀਆਂ ਲਾਹ ਲਈਆਂ ਤੇ ਰਫੂ ਚੱਕਰ ਹੋ ਗਿਆ। ਦੱਸ ਦਈਏ ਕਿ ਇਹ ਮੋਟਰਸਾਈਕਲ ਸਵਾਰ ਲੁਟੇਰਾ ਪਹਿਲਾਂ ਤੋਂ ਹੀ ਇਸ ਔਰਤ ਦਾ ਪਿੱਛਾ ਕਰ ਰਿਹਾ ਸੀ ਤੇ ਮੌਕਾ ਦੇਖ ਕੇ ਇਸ ਨੇ ਔਰਤ ਦੇ ਕੰਨਾਂ ਦੀਆਂ ਵਾਲੀਆਂ ਲਾਹ ਲਈਆਂ। ਦੱਸਿਆ ਜਾ ਰਿਹਾ ਹੈ ਕਿ ਇਹ ਮੋਟਰਸਾਈਕਲ ਸਵਾਰ ਲੁਟੇਰਾ ਪਹਿਲਾਂ ਵੀ ਇਹੋ ਜਿਹੀਆਂ ਕਈ ਵਾਰਦਾਤਾਂ ਨੂੰ ਅੰਜਾਮ ਦੇ ਚੁੱਕਾ ਹੈ ਤੇ ਪੁਲਿਸ ਦੀਆਂ ਅੱਖਾਂ 'ਚ ਧੂਲ ਝੋਂਕ ਕੇ 9 ਤੋਂ 11 ਹੋ ਜਾਂਦਾ ਹੈ, ਪਰ ਇਸ ਵਾਰ ਇਸ ਦੀ ਸਾਰੀ ਵਾਰਦਾਤ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ। ਪੁਲਿਸ ਨੇ ਆਪਣੀ ਨਾਕਾਮਯਾਬੀ ਨੂੰ ਛੁਪਾਉਂਦਿਆਂ ਇਹ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਇਸ ਸਪਲੈਂਡਰ ਮੋਟਰਸਾਈਕਲ ਦੀ ਪਛਾਣ ਕਰ ਲਈ ਹੈ ਤੇ ਛੇਤੀ ਇਹਨਾਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਮੋਟਰਸਾਈਕਲ ਸਵਾਰ ਲੁਟੇਰੇ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਸਾਨੂੰ ਪਤਾ ਲੱਗਿਆ ਸੀ ਵੀ ਕਿਸੇ ਲੇਡੀਜ਼ ਤੋਂ ਇੱਕ ਜੈਂਟਸ ਬੰਦਾ ਹੈਗਾ ਜਿਹੜਾ ਕਿ ਸਪਲੈਂਡਰ ਮੋਟਰਸਾਈਕਲ 'ਤੇ ਹੈ, ਉਹ ਉਹਦੀ ਵਾਲੀ ਲਾਹ ਕੇ ਲੈ ਗਿਆ ਹੈਗਾ। ਅਸੀਂ ਮੋਟਰਸਾਈਕਲ ਨੂੰ ਔਰ ਪਰਸਨ ਨੂੰ ਆਇਡੈਂਟੀਫਾਈ ਕਰ ਲਿਆ ਹੈਗਾ। ਸਸਪੈਕਟਡ ਬੰਦਿਆਂ ਨੂੰ ਅਸੀਂ ਚੱਕ ਰਹੇ ਹੈਗੇ ਹਾਂ। ਜਲਦੀ ਹੀ ਅਸੀਂ ਮੋਟਰਸਾਈਕਲ ਵਾਲੇ ਨੂੰ ਕਾਬੂ ਕਰ ਲਾਂਗੇ ਜੀ।
ਵਗੈਰਾ ਲਗਾਏ ਜਾ ਰਹੇ?
ਸਾਰੇ ਅਸੀਂ ਖੰਗਾਲ ਰਹੇ ਹਾਂ, ਬਟ ਇਹ ਜ਼ਿਆਦਾ ਨਹੀਂ ਹੈ। ਇਹ ਇੱਕ ਦੋ ਪਰਸਨ ਇਹੀ ਸਪਲੈਂਡਰ ਕਲਰ ਦਾ ਜਿਹੜਾ ਹੈਗਾ ਮੋਟਰਸਾਈਕਲ ਹੈ, ਅਸੀਂ ਇਸੇ 'ਤੇ ਸਾਡਾ ਸਟ੍ਰੈਸ ਬਣਿਆ ਹੋਇਆ ਜ਼ਿਆਦਾ।